ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਬਹੁਤ ਸਵਾਗਤ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਸਫ਼ਰ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਲਬਰਟਾ ਸਰਕਾਰ ਵੱਲੋਂ ਆਇਲ ਐਂਡ ਗੈਸ ਦੇ ਉਤਪਾਦਨ ਨੂੰ ਦੁੱਗਣਾ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ। ਇਸ ਯੋਜਨਾ ਦੇ ਅੰਤਰਗਤ ਕੱਲ੍ਹ ਐਨਬ੍ਰਿਜ ਕੰਪਨੀ ਦੇ ਨਾਲ ਇੱਕ ਸਮਝੌਤੇ ਦੇ ਉੱਪਰ ਪ੍ਰੀਮੀਅਰ ਡੈਨੀਅਲ ਸਮਿਥ ਨੇ ਦਸਤਖਤ ਕੀਤੇ ਹਨ। ਇੱਕ ਵਰਕਿੰਗ ਗਰੁੱਪ ਬਣਾਇਆ ਜਾਏਗਾ ਜਿਸ ਦੇ ਵਿੱਚ ਇਹ ਸਮੀਖਿਆ ਕੀਤੀ ਜਾਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਐਮਿਸ਼ਨਸ ਹਨ, ਤੇਲ ਦੀ ਆਵਾਜਾਈ ਹੈ, ਉਸ ਦੀ ਸਟੋਰੇਜ ਆ, ਉਸ ਸੰਬੰਧੀ ਰਿਪੋਰਟ ਪੇਸ਼ ਕੀਤੀ ਜਾਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਚੇ ਤੇਲ ਦੇ ਉਤਪਾਦਨ ਨੂੰ ਵਧਾਉਣ ਦੇ ਨਾਲ ਨਾਲ ਇੱਕ ਅਲਬਰਟਾ ਦੀ ਇਕਨੋਮੀ ਨੂੰ ਵਧਾਉਣ ਦੀ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇੱਥੇ ਜ਼ਿਕਰਯੋਗ ਹੈ ਕਿ ਕੱਚੇ ਤੇਲ ਦੀ ਨਿਰਯਾਤ ਯੂ ਐਸ ਨੂੰ ਕੀਤਾ ਜਾਂਦਾ ਹੈ ਤੇ ਜਿਸ ਤਰ੍ਹਾਂ ਕਿ ਯੂ ਐਸ ਦੇ ਇਲੈਕਟਡ ਪ੍ਰੈਜ਼ੀਡੈਂਟ ਟਰੰਪ ਨੇ ਧਮਕੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਪਰਸੈਂਟ ਟੈਰਿਫ ਦਾ ਕੈਨੇਡਾ ਨੂੰ ਸਾਹਮਣਾ ਕਰਨਾ ਪਵੇਗਾ, ਪਰ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਇਹ ਨਹੀਂ ਹੋਣ ਦਿੱਤਾ ਜਾਏਗਾ ਕਿ ਜਿਸ ਤਰ੍ਹਾਂ ਕਿ ਯੂ ਐਸ ਨੂੰ ਕੱਚੇ ਤੇਲ ਦੀ ਬਹੁਤ ਵੱਡੀ ਜ਼ਰੂਰਤ ਹੈ, ਜੋ ਉਹਨਾਂ ਦੀ ਜ਼ਰੂਰਤ ਹੈ ਉਸ ਨੂੰ ਪੂਰਾ ਕਰਨ ਦੇ ਵਿੱਚ ਅਲਬਰਟਾ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਲਬਰਟਾ ਦੇ ਕੱਚੇ ਤੇਲ ਦੇ ਉਤਪਾਦਨ ਨੂੰ ਦੁੱਗਣਾ ਕਰਨ ਦੇ ਉੱਤੇ ਕੰਮ ਕੀਤਾ ਜਾਏਗਾ ਤੇ ਪਾਈਪਲਾਈਨਸ ਨੂੰ ਵੀ ਵਧਾਇਆ ਜਾਏਗਾ ਤਾਂ ਕਿ ਵੱਧ ਤੋਂ ਵੱਧ ਕੱਚਾ ਤੇਲ ਕੱਢ ਕੇ ਯੂ ਐਸ ਨੂੰ ਭੇਜਿਆ ਜਾ ਸਕੇ। ਅਲਬਰਟਾ ਸਰਕਾਰ ਕੱਚੇ ਤੇਲ ਦੇ ਉਤਪਾਦਨ ਨੂੰ ਦੁੱਗਣਾ ਕਰਨ ਅਤੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਵਧਾਉਣ ਦੇ ਆਪਣੇ ਟੀਚੇ ਦੀ ਪ੍ਰਾਪਤੀ ਲਈ ਪਾਈਪਲਾਈਨ ਸਮਰੱਥਾ ਵਧਾਉਣ ਲਈ ਕੰਮ ਕਰ ਰਹੀ ਹੈ। ਅਲਬਰਟਾ ਸਰਕਾਰ ਨੇ ਐਨਬ੍ਰਿਜ ਨਾਲ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਹਨ, ਜਿਸ ਬਾਰੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਸੰਯੁਕਤ ਰਾਜ ਅਮਰੀਕਾ ਨੂੰ ਸੂਬੇ ਦੇ ਤੇਲ ਦੀ ਬਰਾਮਦ ਵਿੱਚ ਵਾਧਾ ਹੋਵੇਗਾ। ਇਹ ਸੌਦਾ ਕੰਪਨੀ ਦੇ ਵਿਸਤ੍ਰਿਤ ਨੈੱਟਵਰਕ ਵਿੱਚ ਭਵਿੱਖ ਦੇ ਐਮਿਸ਼ਨਸ, ਆਵਾਜਾਈ, ਸਟੋਰੇਜ, ਟਰਮਿਨਲਿੰਗ ਅਤੇ ਮਾਰਕੀਟ ਪਹੁੰਚ ਦੇ ਮੌਕਿਆਂ ਦਾ ਮੁਲਾਂਕਣ ਕਰਨ ਲਈ ਇੱਕ ਕਾਰਜ ਸਮੂਹ ਦੀ ਸਥਾਪਨਾ ਕਰੇਗਾ। ਵਰਕਿੰਗ ਗਰੁੱਪ ਕੈਨੇਡੀਅਨਾਂ ਅਤੇ ਅਮਰੀਕੀ ਭਾਈਵਾਲਾਂ ਨੂੰ ਹੋਰ ਅਲਬਰਟਾ ਤੇਲ ਅਤੇ ਗੈਸ ਭੇਜਣ ਦੇ ਸਮਰਥਨ ਵਿੱਚ ਐਨਬ੍ਰਿਜ ਨੈੱਟਵਰਕ ਦੇ ਉਨੱਤੀ ਹਜ਼ਾਰ ਕਿਲੋਮੀਟਰ ਤੋਂ ਵੱਧ ਦੇ ਖੇਤਰ ਵਿੱਚ ਮੌਕਿਆਂ ਦਾ ਮੁਲਾਂਕਣ ਕਰੇਗਾ। ਦੱਸਣਯੋਗ ਹੈ ਕਿ ਅਲਬਰਟਾ ਸੰਯੁਕਤ ਰਾਜ ਅਮਰੀਕਾ ਦਾ ਇੱਕ ਮਜ਼ਬੂਤ ਭਾਈਵਾਲ ਹੈ, ਜੋ ਵਰਤਮਾਨ ਵਿੱਚ ਯੂ ਐਸ ਨੂੰ ਪ੍ਰਤੀ ਦਿਨ ਚਾਰ ਪੁਆਇੰਟ ਤਿੰਨ ਮਿਲੀਅਨ ਬੈਰਲ ਤੋਂ ਵੱਧ ਦੀ ਡਿਲੀਵਰੀ ਕਰ ਰਿਹਾ ਹੈ।
The government of Alberta's ambition is to double oil and gas production, and today we've signed a letter of intent with Enbridge to accelerate these growth opportunities and ensure more capacity for oil and gas is available across more than twenty-nine thousand kilometers of pipelines in the Enbridge network. This added capacity objective is critical to Alberta and our most important trading partner, the United States. Alberta's oil directly supports more than fifty U S-based refineries with direct investment in more than twenty U S states and is essential to affordability, growth, economic prosperity, and energy security in the United States.
Alberta ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ, ਦੁਨੀਆ ਨੂੰ ਅਲਬਰਟਾ ਦੇ ਤੇਲ ਅਤੇ ਗੈਸ ਦੀ ਵਧੇਰੇ ਲੋੜ ਹੈ ਅਤੇ ਸਾਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਅਲਬਰਟਾ ਉਹਨਾਂ ਲੋੜਾਂ ਨੂੰ ਪੂਰਾ ਕਰ ਰਿਹਾ ਹੈ। ਤੇਲ ਉਤਪਾਦਨ ਨੂੰ ਦੁੱਗਣਾ ਕਰਨ ਦਾ ਸਾਡਾ ਉਦੇਸ਼ ਐਨਬ੍ਰਿਜ ਦੀਆਂ ਮੌਜੂਦਾ ਪਾਈਪਲਾਈਨ ਪ੍ਰਣਾਲੀਆਂ ਨੂੰ ਵਧਾਉਣ ਦੀਆਂ ਯੋਜਨਾਵਾਂ ਨਾਲ ਮੇਲ ਖਾਂਦਾ ਹੈ। ਅਸੀਂ ਸਰਹੱਦ ਪਾਰ ਆਵਾਜਾਈ ਨੂੰ ਵਧਾਉਣ ਲਈ ਉਹਨਾਂ ਨਾਲ ਸਾਂਝੇਦਾਰੀ ਕਰਨ ਦੀ ਉਮੀਦ ਕਰਦੇ ਹਾਂ।
ਇਹ ਸਾਨੂੰ ਸੰਯੁਕਤ ਰਾਜ ਦੀ ਐਨਰਜੀ ਸਿਕਿਉਰਿਟੀ ਅਤੇ ਕਿਫਾਇਤੀ ਟੀਚਿਆਂ ਵਿੱਚ ਸਮਰਥਨ ਕਰਨ ਵਿੱਚ ਭੂਮਿਕਾ ਨਿਭਾਉਣ ਦੀ ਵੀ ਆਗਿਆ ਦੇਵੇਗਾ। ਐਮਿਸ਼ਨਸ ਨੂੰ ਸੁਰੱਖਿਅਤ ਰੱਖਣ ਅਤੇ ਅਨੁਕੂਲਿਤ ਕਰਨ ਤੇ ਧਿਆਨ ਕੇਂਦਰਿਤ ਕਰੇਗਾ। ਐਨਬ੍ਰਿਜ ਦੇ ਮੌਜੂਦਾ ਫੁੱਟਪ੍ਰਿੰਟ ਦੇ ਵਿਸਤਾਰ ਕਰਨ ਦੇ ਮੌਕੇ ਵਿਕਸਿਤ ਕਰਨ ਅਤੇ ਗਲੋਬਲ ਮਾਰਕੀਟ ਤੱਕ ਪਹੁੰਚ ਨੂੰ ਬਿਹਤਰ ਬਣਾਉਣ ਅਤੇ ਅਲਬਰਟਾ ਦੀ ਵਸਤੂ ਦੇ ਮੁੱਲ ਨੂੰ ਵੱਧ ਤੋਂ ਵੱਧ ਕਰਨ ਲਈ ਨਵੇਂ ਹੱਲ ਵਿਕਸਿਤ ਕਰਨ ਤੇ ਧਿਆਨ ਦੇਵੇਗਾ। ਇਸ ਤੋਂ ਇਲਾਵਾ ਇਹ ਲਾਲ ਫੀਤਾਸ਼ਾਹੀ ਨੂੰ ਕੱਟਣ ਅਤੇ ਨਿਯਮਾਂ ਤੇ ਪ੍ਰਵਾਨਗੀਆਂ ਨੂੰ ਸੁਚਾਰੂ ਬਣਾਉਣ ਲਈ ਸਰਕਾਰ ਨਾਲ ਕੰਮ ਕਰੇਗਾ। ਇਹ ਬ੍ਰਿਕ ਬੈਰਲ ਦਾ ਲਾਭ ਉਠਾ ਕੇ ਅਲਬਰਟਨ ਅਤੇ ਐਨਬ੍ਰਿਜ ਦੋਵਾਂ ਲਈ ਸਾਂਝੇ ਨਿਵੇਸ਼ ਅਤੇ ਲਾਭ ਦੇ ਮੌਕਿਆਂ ਦਾ ਮੁਲਾਂਕਣ ਵੀ ਕਰੇਗਾ। ਸਮਿਥ ਨੇ ਪਹਿਲਾਂ ਕਿਹਾ ਸੀ ਕਿ ਉਹ ਅਲਬਰਟਾ ਦੇ ਤੇਲ ਅਤੇ ਗੈਸ ਉਤਪਾਦਨ ਨੂੰ ਦੁੱਗਣਾ ਕਰਨ ਦੀ ਇੱਛਾ ਰੱਖਦੀ ਹੈ ਅਤੇ ਇਸ ਬਾਰੇ ਸਾਰੀਆਂ ਪਾਈਪਲਾਈਨ ਕੰਪਨੀਆਂ ਨਾਲ ਗੱਲ ਕਰ ਰਹੀ ਹੈ।
Today to develop a win-win-win solution for our customers, Albertans, and Enbridge itself. Let me first acknowledge the leadership by you, Premier. Appreciate that very much in keeping Alberta growing and a key part of North America's energy security and prosperity. As most of you know, Enbridge uh, plays a rather unique and key role in the continental uh, energy value chain.
ਜ਼ਿਕਰਯੋਗ ਹੈ ਕਿ ਅਮਰੀਕੀ ਪ੍ਰੈਜ਼ੀਡੈਂਟ ਇਲੈਕਟ ਟਰੰਪ ਨੇ ਕਿਹਾ ਕਿ ਦੇਸ਼ ਲਈ ਉਸ ਦੇ ਪ੍ਰਸਤਾਵਿਤ ਪੱਚੀ ਫੀਸਦੀ ਟੈਰਿਫ ਤੋਂ ਬਚਣ ਦਾ ਇੱਕ ਤਰੀਕਾ ਹੈ ਕਿ ਉਹ ਅਮਰੀਕੀ ਉਤਪਾਦਿਤ ਤੇਲ ਅਤੇ ਗੈਸ ਨੂੰ ਖਰੀਦਣ। ਸ਼ਨੀਵਾਰ ਨੂੰ ਆਪਣੇ ਰੇਡੀਓ ਸ਼ੋਅ ਤੇ ਸਮਿਥ ਨੇ ਕਿਹਾ ਸੀ ਕਿ ਅਮਰੀਕਾ ਇੱਕ ਦਿਨ ਵਿੱਚ ਤੇਰਾਂ ਮਿਲੀਅਨ ਬੈਰਲ ਦਾ ਉਤਪਾਦਨ ਕਰਦਾ ਹੈ, ਪਰ ਵੀਹ ਮਿਲੀਅਨ ਦੀ ਖਪਤ ਕਰਦਾ ਹੈ। ਇਸ ਲਈ ਟਰੰਪ ਦਾ ਸੁਝਾਅ ਤਾਂ ਹੀ ਕੰਮ ਕਰ ਸਕਦਾ ਹੈ ਜੇਕਰ ਅਲਬਰਟਾ ਉਸ ਸੱਤ ਮਿਲੀਅਨ ਬੈਰਲ ਦੀ ਘਾਟ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਹੈ। ਤੇ ਹੁਣ ਗੱਲਬਾਤ ਕਰਦੇ ਹਾਂ, ਛੁੱਟੀਆਂ ਦੇ ਸੀਜ਼ਨ ਦੇ ਦੌਰਾਨ ਬਹੁਤ ਸਾਰੇ ਲੋਕ ਬਿਮਾਰ ਹੋ ਗਏ ਸਨ। ਸਾਹ ਦੇ ਰੋਗਾਂ ਦੀਆਂ ਇਨਫੈਕਸ਼ਨਸ ਨੇ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਗਲਾ ਖਰਾਬ, ਜ਼ੁਕਾਮ, ਖੰਘ ਦੇ ਕਰਕੇ ਲੋਕਾਂ ਦਾ ਬੁਰਾ ਹਾਲ ਰਿਹਾ। ਤੇ ਹੁਣ ਸਰਕਾਰੀ ਅੰਕੜੇ ਦੱਸ ਰਹੇ ਹਨ ਕਿ ਇਸ ਸੀਜ਼ਨ ਦੌਰਾਨ ਲੋਕਾਂ ਨੂੰ ਬਹੁਤ ਵੱਡੇ ਤਰੀਕੇ ਦੇ ਨਾਲ ਇਹਨਾਂ ਇਨਫੈਕਸ਼ਨ ਨੇ ਤੰਗ ਕੀਤਾ ਹੈ। ਲੰਘੀਆਂ ਛੁੱਟੀਆਂ ਦੇ ਸੀਜ਼ਨ ਦੇ ਦੌਰਾਨ ਸਾਹ ਦੇ ਰੋਗਾਂ ਦੀ ਇਨਫੈਕਸ਼ਨ ਦੀ ਗਿਣਤੀ ਵਿੱਚ ਮਹੱਤਵਪੂਰਨ ਵਾਧੇ ਦੇ ਨਾਲ ਬਹੁਤ ਸਾਰੇ ਅਲਬਰਟਾ ਵਾਸੀਆਂ ਲਈ ਇਹ ਨਵੇਂ ਸਾਲ ਦੀ ਇੱਕ ਬਿਮਾਰ ਸ਼ੁਰੂਆਤ ਰਹੀ। ਜ਼ੁਕਾਮ ਅਤੇ ਫਲੂ ਵਾਲੇ ਮਰੀਜ਼ਾਂ ਦੀ ਗਿਣਤੀ ਵਿੱਚ ਨਿਸ਼ਚਿਤ ਤੌਰ ਤੇ ਵਾਧਾ ਹੋਇਆ ਹੈ। ਸੂਬੇ ਦੇ ਸਾਹ ਸੰਬੰਧੀ ਵਾਇਰਸ ਡੈਸ਼ਬੋਰਡ ਤੋਂ ਸਭ ਤੋਂ ਤਾਜ਼ਾ ਜਨਤਕ ਅੰਕੜਿਆਂ ਦੇ ਅਨੁਸਾਰ ਅੱਠ ਤੋਂ ਚੌਦਾਂ ਦਸੰਬਰ ਅਤੇ ਬਾਈ ਤੋਂ ਅਠਾਈ ਦਸੰਬਰ ਤੱਕ ਦੋ ਹਫ਼ਤਿਆਂ ਦੀ ਮਿਆਦ ਵਿੱਚ ਇਨਫਲੂਐਂਜ਼ਾ ਅਤੇ ਆਰ ਐਸ ਵੀ ਵਾਲੇ ਮਰੀਜ਼ਾਂ ਦੀ ਹਸਪਤਾਲਾਂ ਵਿੱਚ ਗਿਣਤੀ ਦੁੱਗਣੀ ਤੋਂ ਵੱਧ ਗਈ। ਅਠਾਈ ਦਸੰਬਰ ਤੱਕ ਦੋ ਸੌ ਚੌਦਾਂ ਲੋਕ ਆਰ ਐਸ ਵੀ ਨਾਲ ਹਸਪਤਾਲ ਵਿੱਚ ਸਨ ਅਤੇ ਇਸ ਸੀਜ਼ਨ ਵਿੱਚ ਕੁੱਲ ਤੇਰਾਂ ਲੋਕਾਂ ਦੀ ਮੌਤ ਵਾਇਰਸ ਨਾਲ ਹੋ ਗਈ। ਦੋ ਹਫ਼ਤੇ ਪਹਿਲਾਂ ਦੇ ਮੁਕਾਬਲੇ ਨੌ ਹੋਰ ਮੌਤਾਂ ਦੇ ਨਾਲ ਫਲੂ ਨਾਲ ਹਸਪਤਾਲ ਵਿੱਚ ਦਾਖਲ ਲੋਕਾਂ ਦੀ ਗਿਣਤੀ ਦੁੱਗਣੀ ਤੋਂ ਵੱਧ ਕੇ ਇੱਕ ਸੌ ਸਤਾਨਵੇਂ ਹੋ ਗਈ। ਕੋਵਿਡ ਉੱਨੀ ਦੇ ਕੇਸ ਵੀ ਬਿਮਾਰੀ ਦੇ ਸੀਜ਼ਨ ਵਿੱਚ ਯੋਗਦਾਨ ਪਾ ਰਹੇ ਹਨ। ਇਸ ਸੀਜ਼ਨ ਵਿੱਚ ਹੁਣ ਤੱਕ ਦੋ ਸੌ ਚੌਵੀ ਲੋਕ ਹਸਪਤਾਲ ਵਿੱਚ ਹਨ ਅਤੇ ਦੋ ਸੌ ਅਠੱਤਰ ਮੌਤਾਂ ਹੋਈਆਂ ਹਨ। ਆਰ ਐਸ ਵੀ ਅਤੇ ਇਨਫਲੂਐਂਜ਼ਾ ਸਰਦੀਆਂ ਦੇ ਅੰਤ ਤੱਕ ਅਲੋਪ ਹੋ ਜਾਣਗੇ, ਪਰ ਕੋਵਿਡ ਸਾਲ ਦੇ ਦੌਰਾਨ ਵੱਖ-ਵੱਖ ਪੱਧਰਾਂ ਤੇ ਕਾਇਮ ਰਹਿੰਦਾ ਹੈ। ਪਿਛਲੇ ਕੁਝ ਹਫ਼ਤਿਆਂ ਜਾਂ ਮਹੀਨਿਆਂ ਵਿੱਚ ਅਨੁਭਵ ਕੀਤੇ ਹੋਣ ਨਾਲੋਂ ਜ਼ਿਆਦਾ ਸਟ੍ਰੈਪ ਥਰੋਟਸ ਦੇ ਮਰੀਜ਼ ਹੋਏ ਹਨ। ਇਹ ਤਾਪਮਾਨ ਵਿੱਚ ਗਿਰਾਵਟ ਹੋਣ ਦੇ ਨਾਲ ਹੋਇਆ ਹੈ। ਇਸ ਲਈ ਬਹੁਤ ਸਾਰੇ ਲੋਕਾਂ ਨੂੰ ਐਂਟੀਬਾਇਓਟਿਕਸ ਦੇ ਕੋਰਸ ਕਰਨੇ ਪਏ ਹਨ। ਹੈਲਥ ਪ੍ਰੈਕਟੀਸ਼ਨਰਸ ਸਾਹ ਜਾਂ ਬੈਕਟੀਰੀਆ ਦੇ ਇਨਫੈਕਸ਼ਨ ਦੇ ਗੰਭੀਰ ਨਤੀਜਿਆਂ ਦੇ ਸਭ ਤੋਂ ਵੱਧ ਜੋਖਮ ਵਾਲੇ ਲੋਕਾਂ ਨੂੰ ਮਾਸਕ ਲਗਾਉਣ, ਉਪਲਬਧ ਟੀਕਿਆਂ ਤੇ ਅਪ ਟੂ ਡੇਟ ਰਹਿਣ ਅਤੇ ਬਿਮਾਰ ਹੋਣ ਤੇ ਘਰ ਰਹਿਣ ਵਰਗੀਆਂ ਵਾਧੂ ਸਾਵਧਾਨੀਆਂ ਵਰਤਣ ਲਈ ਉਤਸ਼ਾਹਿਤ ਕਰ ਰਹੇ ਹਨ।
ਜੇਕਰ ਤੁਸੀਂ ਨਿਸ਼ਚਿਤ ਨਹੀਂ ਹੋ ਕਿ ਤੁਸੀਂ ਇਨਫੈਕਟਡ ਹੋ, ਤੁਸੀਂ ਡਾਕਟਰ ਨਾਲ ਸਲਾਹ ਕਰ ਸਕਦੇ ਹੋ ਜਾਂ ਅੱਠ ਇੱਕ ਇੱਕ ਤੇ ਕਾਲ ਕਰ ਸਕਦੇ ਹੋ। ਬਹੁਤ ਸਾਰੀਆਂ ਫਾਰਮੇਸੀਜ਼ ਕੋਵਿਡ, ਆਰ ਐਸ ਵੀ ਅਤੇ ਤੇਜ਼ੀ ਨਾਲ ਐਂਟੀਜਨ ਟੈਸਟਾਂ ਦੀਆਂ ਪੇਸ਼ਕਸ਼ ਕਰਦੀਆਂ ਹਨ ਅਤੇ ਸਟ੍ਰੈਪ ਲਈ ਸਵੈਬ ਵੀ ਕਰ ਸਕਦੀਆਂ ਹਨ। ਇਹ ਲਗਭਗ ਵੀਹ ਡਾਲਰ ਦੀ ਲਾਗਤ 'ਤੇ ਆਉਂਦਾ ਹੈ, ਪਰ ਨਤੀਜੇ ਮਿੰਟਾਂ ਦੇ ਅੰਦਰ ਸਾਈਟ 'ਤੇ ਉਪਲਬਧ ਹੁੰਦੇ ਹਨ। ਤੇ ਹੁਣ ਗੱਲਬਾਤ ਕਰਦੇ ਹਾਂ, ਕੈਲਗਰੀ ਅਤੇ ਐਡਮਿੰਟਨ ਤੋਂ ਬਹੁਤ ਸਾਰੇ ਲੋਕਾਂ ਨੇ ਛੁੱਟੀਆਂ ਦੇ ਸੀਜ਼ਨ ਦੌਰਾਨ ਬਾਹਰ ਯਾਤਰਾਵਾਂ ਕੀਤੀਆਂ ਤੇ ਜਦੋਂ ਵਾਪਸ ਕੈਲਗਰੀ ਅਤੇ ਐਡਮਿੰਟਨ ਪਹੁੰਚੇ ਤਾਂ ਉਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਫੇਸ ਕੀਤੀਆਂ। ਇਸੇ ਤਰ੍ਹਾਂ ਦੀ ਸਮੱਸਿਆ ਇੱਕ ਸਾਹਮਣੇ ਆਈ ਹੈ ਜਿਸ ਵਿੱਚ ਕੈਲਗਰੀ ਤੋਂ ਇੱਕ ਪਰਿਵਾਰ ਛੁੱਟੀਆਂ ਕੱਟਣ ਦੇ ਲਈ ਬਾਹਰ ਗਿਆ ਤੇ ਜਦੋਂ ਉਹ ਵਾਪਸ ਆਇਆ ਤੇ ਉਹਨਾਂ ਨੇ ਜੋ ਗੱਡੀ ਪਾਰਕ ਕੀਤੀ ਸੀ ਪਾਰਕੇਟ ਦੇ ਵਿੱਚ, ਉਹ ਚੋਰੀ ਹੋ ਗਈ ਸੀ। ਇਸ ਸੰਬੰਧੀ ਉਹਨਾਂ ਨੇ ਕੈਲਗਰੀ ਪੁਲਿਸ ਤੱਕ ਪਹੁੰਚ ਕੀਤੀ ਤੇ ਨਾਲ ਨਾਲ ਕੈਲਗਰੀ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਨਾਲ ਵੀ ਕੰਟੈਕਟ ਕੀਤਾ ਤੇ ਹੁਣ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ ਤਾਂ ਕਿ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਕੈਲਗਰੀ ਦੀ ਇੱਕ ਫੈਮਿਲੀ ਦੀ ਕਾਰ ਕੈਲਗਰੀ ਏਅਰਪੋਰਟ ਤੋਂ ਚੋਰੀ ਹੋ ਗਈ। ਜਦੋਂ ਡੈਰਨ ਕੂਪਰ ਅਤੇ ਉਸ ਦਾ ਪਰਿਵਾਰ ਇੱਕੀ ਦਸੰਬਰ ਨੂੰ ਛੁੱਟੀਆਂ ਤੋਂ ਵਾਪਸ ਆਏ ਤਾਂ ਉਹਨਾਂ ਕਾਰ ਨੂੰ ਲੱਭਣ ਲਈ ਇੱਧਰ-ਉੱਧਰ ਭਟਕਣਾ ਸ਼ੁਰੂ ਕੀਤਾ, ਪਰ ਸਪਸ਼ਟ ਹੋ ਗਿਆ ਕਿ ਕਾਰ ਉੱਥੇ ਨਹੀਂ ਸੀ ਜਿੱਥੇ ਹੋਣੀ ਚਾਹੀਦੀ ਸੀ। ਉਹਨਾਂ ਦੀ ਕਾਰ ਚੋਰੀ ਹੋ ਗਈ ਸੀ। ਉਹਨਾਂ ਨੇ ਆਪਣੇ ਦੋ ਹਜ਼ਾਰ ਬਾਈ ਟੋਇਟਾ ਹਾਈਲੈਂਡਰ ਨੂੰ long term domestic terminal parkade P one ਵਿੱਚ ਪਾਰਕ ਕੀਤਾ ਸੀ ਕਿ ਇਹ ਹਵਾਈ ਅੱਡੇ 'ਤੇ ਸਥਿਤ ਹੋਰ ਲਾਟਾਂ ਵਿੱਚ ਨਾਲੋਂ ਵਧੇਰੇ ਸੁਰੱਖਿਅਤ ਹੈ। ਬਦਕਿਸਮਤੀ ਨਾਲ ਇਕੁਇਟ ਐਸੋਸੀਏਸ਼ਨ ਦੇ ਅਨੁਸਾਰ ਟੋਇਟਾ ਹਾਈਲੈਂਡਰਸ ਸਾਲ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਭਰ ਵਿੱਚ ਸਭ ਤੋਂ ਵੱਧ ਚੋਰੀ ਹੋਏ ਵਾਹਨ ਸਨ। ਜ਼ਿਕਰਯੋਗ ਹੈ ਕਿ ਐਡਮਿੰਟਨ ਵਿੱਚ ਸਾਲ ਦੋ ਹਜ਼ਾਰ ਚੌਵੀ ਵਿੱਚ ਕੁੱਲ ਚਾਰ ਹਜ਼ਾਰ ਪੰਜ ਸੌ ਤੇਤੀ ਵਾਹਨ ਚੋਰੀ ਹੋਏ ਅਤੇ ਕੈਲਗਰੀ ਵਿੱਚ ਇਹ ਸੰਖਿਆ ਚਾਰ ਹਜ਼ਾਰ ਪੰਦਰਾਂ ਸੀ। ਕੈਲਗਰੀ ਵਿੱਚ ਅੰਕੜੇ ਦਰਸਾਉਂਦੇ ਹਨ ਕਿ ਹਾਲ ਹੀ ਦੇ ਸਾਲਾਂ ਵਿੱਚ ਕਾਰ ਚੋਰੀਆਂ ਦੀਆਂ ਗਿਣਤੀਆਂ ਵਿੱਚ ਕਮੀ ਆ ਰਹੀ ਹੈ, ਪਰ ਜਨਵਰੀ ਦਾ ਮਹੀਨਾ ਇਤਿਹਾਸਕ ਤੌਰ 'ਤੇ ਕਾਰ ਚੋਰਾਂ ਲਈ ਇੱਕ ਬਿਜ਼ੀ ਮਹੀਨਾ ਹੁੰਦਾ ਹੈ। ਅਲਬਰਟਾ ਆਰਸੀਐਮਪੀ ਦਾ ਕਹਿਣਾ ਹੈ ਕਿ ਹਾਲਾਂਕਿ ਕਾਰ ਚੋਰੀਆਂ ਵਿੱਚ ਗਿਰਾਵਟ ਦਾ ਰੁਝਾਨ ਸਕਾਰਾਤਮਕ ਹੈ, ਪਰ ਮਾਲਕਾਂ ਨੂੰ ਅਜੇ ਵੀ ਚੌਕਸ ਰਹਿਣ ਦੀ ਲੋੜ ਹੈ। ਆਰਸੀਐਮਪੀ ਦੇ ਬੁਲਾਰੇ ਨੇ ਕਿਹਾ ਕਿ ਆਟੋ ਚੋਰੀ ਇੱਕ ਮੌਕੇ ਦਾ ਜੁਰਮ ਹੈ। ਜੇ ਅਸੀਂ ਵਾਹਨਾਂ ਵਿੱਚ ਕੀਮਤੀ ਚੀਜ਼ਾਂ ਨੂੰ ਛੱਡ ਦਿੰਦੇ ਹਾਂ ਜਾਂ ਵਾਹਨਾਂ ਵਿੱਚ ਇਗਨੀਸ਼ਨ ਦੌਰਾਨ ਚਾਬੀਆਂ ਵਿੱਚ ਰੱਖ ਦਿੰਦੇ ਹਾਂ ਤਾਂ ਇਹ ਚੋਰਾਂ ਨੂੰ ਸੱਦਾ ਦਿੰਦਾ ਹੈ। ਆਰਸੀਐਮਪੀ ਦਾ ਕਹਿਣਾ ਹੈ ਕਿ ਵਾਹਨ ਮਾਲਕਾਂ ਨੂੰ ਕਦੇ ਵੀ ਆਪਣੇ ਵਾਹਨ ਨੂੰ ਆਪਣੇ ਤੌਰ 'ਤੇ ਲੱਭਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਇਸ ਦੀ ਬਜਾਏ ਇਸ ਨੂੰ ਕਾਨੂੰਨ ਲਾਗੂ ਕਰਨ ਲਈ ਪੁਲਿਸ 'ਤੇ ਛੱਡਣਾ ਚਾਹੀਦਾ ਹੈ। ਇੱਕ ਬਿਆਨ ਵਿੱਚ ਕੈਲਗਰੀ ਏਅਰਪੋਰਟ ਅਥਾਰਟੀ ਨੇ ਕਿਹਾ, ਸਾਡੇ ਮਹਿਮਾਨ ਅਤੇ ਉਹਨਾਂ ਦੇ ਸਮਾਨ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹਮੇਸ਼ਾ ਸਾਡੀ ਪ੍ਰਮੁੱਖ ਤਰਜੀਹ ਹੁੰਦੀ ਹੈ। ਅਪਰਾਧਿਕ ਗਤੀਵਿਧੀਆਂ ਜਿਵੇਂ ਕਿ ਵਾਹਨ ਚੋਰੀ ਕੈਲਗਰੀ ਪੁਲਿਸ ਸੇਵਾਵਾਂ ਨੂੰ ਸਿੱਧੇ ਤੌਰ 'ਤੇ ਰਿਪੋਰਟ ਕੀਤੀ ਜਾਣੀ ਚਾਹੀਦੀ ਹੈ। ਅਸੀਂ ਕੈਲਗਰੀ ਪੁਲਿਸ ਅਤੇ ਆਰਸੀਐਮਪੀ ਦੋਵਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਜੇਕਰ ਉਹ ਇਸ ਮਾਮਲੇ ਬਾਰੇ ਸਾਡੇ ਤੱਕ ਪਹੁੰਚ ਕਰਦੇ ਹਨ। ਖੂਨਦਾਨ ਮਹਾਦਾਨ। ਤੇ ਹੁਣ ਗੱਲਬਾਤ ਕਰਦੇ ਹਾਂ, ਬਹੁਤ ਵੱਡੇ ਤਰੀਕੇ ਦੇ ਨਾਲ ਖੂਨ ਦੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਹੈ। ਕੈਨੇਡੀਅਨ ਬਲੱਡ ਸਰਵਿਸਿਜ਼ ਸੁਸਾਇਟੀ ਵੱਲੋਂ ਲੋਕਾਂ ਨੂੰ ਖੂਨਦਾਨ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਐਡਮਿੰਟਨ ਦੇ ਵਿੱਚ ਇੱਕ ਟੀਚਾ ਮਿੱਥਿਆ ਗਿਆ ਤੇ ਉਸ ਟੀਚੇ ਨੂੰ ਪੂਰਾ ਕਰਨ ਦੇ ਲਈ ਹੁਣ ਕੈਨੇਡੀਅਨ ਬਲੱਡ ਸਰਵਿਸਿਜ਼ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਅੱਗੇ ਆਓ ਅਤੇ ਵੱਧ ਤੋਂ ਵੱਧ ਖੂਨਦਾਨ ਕਰੋ। ਖੂਨਦਾਨ ਮਹਾਦਾਨ। ਕੈਨੇਡੀਅਨ ਬਲੱਡ ਸਰਵਿਸਿਜ਼ ਦਾ ਕਹਿਣਾ ਹੈ ਕਿ ਜਿਹੜੇ ਲੋਕ ਐਕਸੀਡੈਂਟ ਸੀਨ 'ਤੇ ਸਭ ਤੋਂ ਪਹਿਲਾਂ ਹੁੰਦੇ ਹਨ, ਉਹ ਕੈਨੇਡੀਅਨ ਬਲੱਡ ਸਰਵਿਸਿਜ਼ ਨੂੰ ਲੰਬੇ ਸਮੇਂ ਦੇ ਸਸਟੇਨੇਬਲ ਡੋਨਰ ਆਧਾਰ ਬਣਾਉਣ ਦੇ ਟੀਚੇ ਤੱਕ ਪਹੁੰਚਣ ਵਿੱਚ ਮਦਦ ਕਰਨ ਲਈ ਸਭ ਤੋਂ ਪਹਿਲਾਂ ਹਾਜ਼ਰ ਹੁੰਦੇ ਹਨ।
ਸੰਗਠਨ ਦਾ ਕਹਿਣਾ ਹੈ ਕਿ ਦੇਸ਼ ਭਰ ਵਿੱਚ ਖੂਨ ਅਤੇ ਪਲਾਜ਼ਮਾ ਦੀ ਵੱਧ ਰਹੀ ਲੋੜ ਨੂੰ ਪੂਰਾ ਕਰਨ ਲਈ ਉਸ ਨੂੰ ਹਰ ਰੋਜ਼ ਚਾਰ ਸੌ ਪੰਜਾਹ ਦਾਨੀਆਂ ਦੀ ਲੋੜ ਹੁੰਦੀ ਹੈ, ਜੋ ਕਿ ਇਸ ਵੇਲੇ ਖੂਨਦਾਨ ਕਰਨ ਵਾਲੇ ਦਾਨੀਆਂ ਤੋਂ ਦੁੱਗਣਾ ਹੈ। ਪਹਿਲਕਦਮੀ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਸੀ ਬੀ ਐਸ ਨੇ ਮੰਗਲਵਾਰ ਨੂੰ ਫਰੰਟਲਾਈਨ ਵਰਕਰਾਂ ਦੀ ਮਦਦ ਨਾਲ ਚਾਰ ਸੌ ਪੰਜਾਹ ਚੈਲੰਜ ਦੀ ਸ਼ੁਰੂਆਤ ਕੀਤੀ। ਸੀ ਬੀ ਐਸ ਜਨਵਰੀ ਦੇ ਅੰਤ ਤੱਕ ਬਾਰਾਂ ਹਜ਼ਾਰ ਖੂਨਦਾਨ ਦੀ ਗਿਣਤੀ ਕਰਨ ਦਾ ਟੀਚਾ ਰੱਖ ਰਿਹਾ ਹੈ। ਐਡਮਿੰਟਨ ਨੂੰ ਤਰਵੰਜਾ ਸੌ ਖੂਨਦਾਨੀਆਂ ਦੀ ਲੋੜ ਹੈ। ਸੀ ਬੀ ਐਸ ਦੇ ਬੁਲਾਰੇ ਨੇ ਕਿਹਾ ਕਿ ਖੂਨਦਾਨ ਕਰਨ ਵਿੱਚ ਇੱਕ ਘੰਟੇ ਤੋਂ ਵੱਧ ਦਾ ਸਮਾਂ ਨਹੀਂ ਲੱਗਦਾ ਅਤੇ ਤੁਸੀਂ ਸਿਰਫ ਪੰਜ ਤੋਂ ਦਸ ਮਿੰਟ ਲਈ ਕੁਰਸੀ ਤੇ ਹੁੰਦੇ ਹੋ। ਪੂਰੀ ਪ੍ਰਕਿਰਿਆ ਅਸਲ ਵਿੱਚ ਆਸਾਨ ਹੈ। ਸਾਡੇ ਕੋਲ ਇੱਥੇ ਬਹੁਤ ਵਧੀਆ ਸਟਾਫ ਹੈ ਜੋ ਤੁਹਾਨੂੰ ਪੂਰੀ ਪ੍ਰਕਿਰਿਆ ਵਿੱਚ ਲੈ ਕੇ ਜਾਵੇਗਾ। Canadian blood services stem cell ਰਜਿਸਟ੍ਰੇਸ਼ਨਾਂ ਅਤੇ ਵਿੱਤੀ ਦਾਨ ਵੀ ਇਕੱਠਾ ਕਰਦੀ ਹੈ। ਦਾਨ ਲਈ ਅਪਾਇੰਟਮੈਂਟਸ ਆਨਲਾਈਨ ਕੀਤੀਆਂ ਜਾ ਸਕਦੀਆਂ ਹਨ। ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ। ਤਦ ਤੱਕ ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਿੰਨੂ ਢਿੱਲੋਂ ਤੇ ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ।